ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਵੇਰੇ ਹੀ ਇੱਕ ਬੜੀ ਮੰਦਭਾਗੀ ਖਬਰ ਸੁਣਨ ਨੂੰ ਮਿਲੀ। ਪ੍ਰਸਿੱਧ ਗੀਤਕਾਰ ਨਿੰਮਾਂ ਲੋਹਾਰਕਾ ਜੀ ਸਾਡੇ ਵਿਚਕਾਰ ਨਹੀਂ ਰਹੇ ਤੇ ਮੈਂ ਤੇ ਅੱਜ ਹਰਪਾਲ ਭਾਜੀ ਦੇ ਪਿੰਡ ਆਇਆ ਸੀ, ਇੱਥੇ ਬੈਠੇ ਸੀ ਤੇ ਸਵੇਰੇ ਹੀ ਖਬਰ ਮਿਲੀ ਹੈ। ਸੋ ਸਾਡੇ ਮਾਝਾ ਜ਼ੋਨ ਦੇ ਪ੍ਰਧਾਨ ਹਰਪਾਲ ਸਿੰਘ ਜੀ ਠੱਠੇਵਾਲਾ ਸਾਹਿਬ, ਠੱਠੇਵਾਲਾ ਸਾਹਿਬ, ਬੜੀ ਦ- ਅਫਸੋਸਨਾਕ ਖਬਰ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ।
ਜੀ। ਜੀ।
ਜੀ ਆਇਆਂ, welcome. ਤੇ ਜਿਹੜੀ ਖਬਰ ਆ ਉਹ ਚੰਡੀਗੜ੍ਹੋਂ ਮੈਂ ਆਉਣ ਡਿਆ ਸੀ, ਤੁਸੀਂ ਵੀ ਆ ਰਹੇ ਸੀਗੇ, ਤੁਸੀਂ ਦੱਸਿਆ ਤੇ ਬੜਾ ਦੁੱਖ ਹੋਇਆ।
ਜੀ ਜੀ।
ਸਾਡਾ ਭਰਾ nimma loharka, ਜਿਨ੍ਹਾਂ ਨੇ ਕਾਫੀ ਅੱਛੇ ਗੀਤ ਲਿਖੇ ਆ ਤੇ ਜਿਨ੍ਹਾਂ ਨੇ ਕਾਫੀ ਕਲਾਕਾਰ ਹਿੱਟ ਕੀਤੇ ਆ, ਜਿਨ੍ਹਾਂ ਦੇ ਗੀਤਾਂ ਨਾਲ ਬਹੁਤ ਹਿੱਟ ਹੋਏ ਆ, ਸਾਰੇ ਕਲਾਕਾਰ ਹੀ ਹਿੱਟ ਹੋਏ, ਜਿਸ ਤਰ੍ਹਾਂ ਨਛੱਤਰ ਗਿੱਲ ਜੀ ਹੋਏ, ਇੰਦਰਜੀਤ ਨਿੱਕੂ ਹੋਣੀ, ਹੋਰ ਕਾਫੀ ਨਾਮਵਰ ਗਾਇਕ ਜਿਹੜੇ ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ,
ਜੀ। ਹੂੰ ਹਾਂਜੀ,
ਗੁੱਸਾ ਨਾ ਕਰੀ ਨੀ ਤੈਨੂੰ ਪਿੱਛੋਂ ਆਵਾਜ਼ ਮਾਰੀ ਆ। ਇੱਕ ਦੋ ਗੀਤ ਮੇਰੇ ਵੀ ਰਿਕਾਰਡ ਕਰ ਰਹੇ ਸੀਗੇ ਤੇ ਪਰ ਉਹ ਅੱਜ ਖਬਰ ਆਈ ਹੈ, ਬਹੁਤ ਦੁੱਖਦਾਈ ਖਬਰ ਆਈ, ਜਿਹੜਾ ਸਾਡਾ ਭਰਾ ਇੰਨਾ ਵਧੀਆ ਲੇਖਕ, ਇੰਨਾ ਵਧੀਆ ਰਾਈਟਰ ਤੇ ਇੰਨੀ ਚੰਗੀ ਸੋਚ ਦਾ ਮਾਲਕ ਸਾਡੇ 'ਚ ਨਹੀਂ ਰਿਹਾ। ਬਹੁਤ ਦੁੱਖ ਹੋਇਆ, ਸਾਡੀ ਬਹੁਤ ਇੰਡਸਟਰੀ ਨੂੰ ਘਾਟਾ ਪਿਆ ਜਿਹੜਾ ਸਾਡਾ ਗੀਤਕਾਰ ਸਾਡੇ ਕੋਲੋਂ ਚਲ ਗਿਆ, ਕਿਉਂਕਿ ਗੀਤਕਾਰ ਇੱਕ ਨੀਂਹ ਹੁੰਦੀ ਆ,
ਜੀ
ਗੀਤ ਇੱਕ ਲਿਖਣਾ ਉਤੋਂ ਨੀਂਹ ਵੱਜਦੀ ਆ, ਕਲਾਕਾਰ ਨੇ ਮੁੜ ਕੇ ਸਾਰਨੀ ਆ, ਨਾਲ ਫਿਰ ਮਿਊਜ਼ਿਕ ਡਾਇਰੈਕਟਰ ਕੰਪਨੀਆਂ ਮੁੜ ਕੇ ਸਾਰਦੀਆਂ ਨੇ, ਪਰ ਗੀਤਕਾਰ ਹੀ ਪਹਿਲਾਂ ਹੁੰਦਾ ਵਾ ਜਿਹੜਾ ਲਿਖਦਾ, ਚੰਗੇ ਸ਼ਬਦ ਲਿਖਦੇ ਸੀ, ਚੰਗੇ ਉਹਦੇ ਮਸ਼ਹੂਰ ਹੋਏ ਗਾਣੇ, ਬਹੁਤ ਅੱਛੇ ਸ਼ਬਦ ਲਿਖ ਕੇ ਉਹ ਗਾਣੇ ਲਿਖਦਾ ਸੀ। ਬੜਾ ਦੁੱਖ ਹੋਇਆ ਭਾਜੀ ਹੈਪੀ, ਬਹੁਤ ਰਣਦੇਵ ਸਾਹਿਬ, ਬਹੁਤ ਦੁੱਖ ਹੋਇਆ ਬਹੁਤ।
ਬਹੁਤ ਜੀ। ਪ੍ਰਮਾਤਮਾ ਵੀਰ ਨੂੰ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ,
ਹਾਂਜੀ ਹਾਂਜੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਮੈਂ ਸਾਰੇ ਕਲਾਕਾਰ, ਅੰਮ੍ਰਿਤਸਰ ਦੇ ਕਲਾਕਾਰਾਂ ਵੱਲੋਂ, ਮਾਝਾ ਜ਼ੋਨ ਦਾ ਪ੍ਰਧਾਨ ਹੋਣ ਦੇ ਨਾਤੇ ਸਾਰੇ ਕਲਾਕਾਰਾਂ ਨੇ ਬਹੁਤ ਅਫਸੋਸ ਮਨਾਇਆ, ਬਹੁਤ ਦੁੱਖ ਮਨਾਇਆ ਇਸ ਗੱਲ ਦਾ। ਫੋਨ ਆਏ ਨੇ ਕਾਫੀ ਤੇ ਬੜਾ ਦੁੱਖ ਹੋਇਆ। ਤੇ ਵਾਹਿਗੁਰੂ ਕਰੇ ਵੀ ਚਲੋ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬਲ ਬਖਸ਼ੇ।
ਇਹੋ ਜਿਹੇ ਬੰਦੇ ਦੁਨੀਆ 'ਤੇ ਬਹੁਤ ਘੱਟ ਹੀ ਪੈਦਾ ਹੁੰਦੇ ਨੇ, ਜਿਹੜੇ ਕੁਦਰਤੀ ਸੋਚ ਜਿਹੜੀ ਹੁੰਦੀ ਹੈ ਉੱਤੋਂ ਹੀ ਸੋਚ ਆਉਂਦੀ ਹੈ ਤੇ ਜੋ ਲਿਖਦਾ ਬੰਦਾ। ਜਿੱਦਾਂ ਗੁਰੂ ਨਾਨਕ ਸਾਹਿਬ ਨੇ ਕਿੰਨੀਆਂ ਸੋਹਣੀਆਂ ਗੱਲਾਂ ਲਿਖੀਆਂ, ਉਹ ਬਾਣੀ ਉੱਪਰੋਂ ਆਉਂਦੀ ਹੈ ਤੇ ਇਸੇ ਤਰ੍ਹਾਂ ਹੀ ਗਾਣੇ ਵੀ ਉੱਪਰੋਂ ਹੀ ਆਉਂਦੇ ਆ, ਸੋਚ ਆਉਂਦੀ ਹੈ।
ਜੀ ਜੀ ਗਾਣੇ ਵੀ ਹਾਂਜੀ ਉੱਪਰੋਂ ਆਉਂਦੇ ਆ ਜੀ, ਸਹੀ ਗੱਲ।
ਤੇ ਬੜਾ ਘਾਟਾ ਪਿਆ ਤੇ ਵਾਹਿਗੁਰੂ ਕਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਭਰਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਨਿਵਾਸ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਅੰਮ੍ਰਿਤਸਰ ਬੈਠੇ ਹਾਂ ਤੇ ਅੰਮ੍ਰਿਤਸਰ ਅੱਜ ਬੜੇ ਸੋਗਮਈ ਮਾਹੌਲ ਦੇ ਵਿੱਚ ਬੈਠੇ ਹਾਂ ਜੀ। ਸਾਡਾ ਬਹੁਤ ਹੀ ਪਿਆਰਾ ਗੀਤਕਾਰ ਵੀਰ nimma loharka ਸਾਡੇ ਵਿਚਕਾਰ ਨਹੀਂ ਰਿਹਾ। ਸੋ ਅੰਮ੍ਰਿਤਸਰ ਦੇ ਅੱਜ ਜਿੰਨੇ ਕੁ ਕਲਾਕਾਰ ਇੱਥੇ ਮੌਜੂਦ ਸੀਗੇ, ਅਸੀਂ ਲਲਿਤ ਭਾਜੀ ਦੇ ਆਫਿਸ ਬੈਠੇ ਹਾਂ ਤੇ ਜਿੰਨੇ ਕੁ ਮੌਜੂਦ ਸੀਗੇ, ਸਾਡੇ ਉਸਤਾਦ ਸਾਹਿਬ ਹਰਸ਼ਪਾਲ ਰਸੀਲਾ ਜੀ, ਕੁਲਵਿੰਦਰ ਸ਼ਾਹੀ ਜੀ, ਸ਼ੇਰਾ ਬੋੜਵਾਲੀਆ ਜੀ, ਲਲਿਤ ਮਹਿਤਾ ਜੀ, ਸ਼ੰਮੀ ਖਾਨ ਜੀ, ਚਮਕੀਲਾ ਸਾਹਿਬ ਔਰ ਬਲਵਿੰਦਰ ਜਹਾਂਗੀਰ ਸਾਹਿਬ।
ਸੋ ਬਹੁਤ ਦੁੱਖ ਦੀ ਘੜੀ ਹੈ ਜੀ ਇਸ ਵੇਲੇ ਪੰਜਾਬੀ ਗੀਤਕਾਰੀ ਦੇ ਵਾਸਤੇ, ਕਿਉਂਕਿ ਇੱਕ ਬਹੁਤ ਪਿਛੜੇ ਜਿਹੇ ਏਰੀਏ ਦੇ ਵਿੱਚੋਂ ਉੱਠ ਕੇ ਇੱਕ ਬਹੁਤ ਵੱਡਾ ਨਾਮ ਉਸ ਮੁੰਡੇ ਨੇ ਬਣਾਇਆ ਜੀ, nimma loharka ਨੇ। ਸੋ ਸਾਡੇ ਉਸਤਾਦ ਰਸ਼ਪਾਲ ਰਸੀਲਾ ਜੀ, ਰਸੀਲਾ ਜੀ ਕੀ ਕਹੋਗੇ?
ਬੜੀ ਦੁੱਖ ਵਾਲੀ ਗੱਲ ਹੈ ਜੀ, ਬਹੁਤ ਵਧੀਆ ਗੀਤਕਾਰ ਸੀਗਾ ਜਿਹਨੇ ਇੰਨੇ ਵਧੀਆ ਗੀਤ ਲਿਖੇ ਨੇ ਔਰ ਚੰਗੇ ਨਾਮਵਰ ਕਲਾਕਾਰਾਂ ਨੇ ਉਹਦੇ ਗੀਤ ਗਾਏ ਆ।
ਜੀ
ਸਾਡੇ ਇੱਕ ਮਤਲਬ ਗੀਤਕਾਰੀ ਵਿੱਚ ਮਤਲਬ ਸਾਡੇ ਕਲਾਕਾਰਾਂ ਨੂੰ ਵੀ ਤਾਂ ਘਾਟਾ ਹੈ ਹੀ ਆ, ਪਰ ਸਾਡੇ ਗੀਤਕਾਰ ਜਿਹੜੇ ਨੇ ਮਤਲਬ ਐਡੇ ਵਧੀਆ ਲਿਖਣ ਵਾਲੇ ਬਹੁਤ ਘੱਟ ਨੇ ਜਿੰਨਾ ਉਹਨੇ ਵਧੀਆ ਲਿਖਿਆ। ਬਹੁਤ ਦੁੱਖ ਹੈ ਸਾਨੂੰ ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਪਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਦੇਵੇ, ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਜੀ, ਔਰ ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ ਉਹਨਾਂ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ਣ।
ਤੇ ਅੱਜ nimma loharka, ਜਿਹੜਾ ਕਿ ਆਪਣੇ ਪਿੰਡ ਦਾ ਨਾਮ ਇੰਨਾ ਰੋਸ਼ਨ ਕੀਤਾ, ਲੋਹਾਰਕਾ ਨਾਮ ਹੀ ਨਿੰਮੇ ਦੇ ਉੱਪਰ ਵੱਜਦਾ ਸੀ। ਬਹੁਤ ਬਹੁਤ ਹਿੱਟ ਗੀਤ ਉਹਨਾਂ ਨੇ ਦਿੱਤੇ ਆ ਚੰਗੇ ਚੰਗੇ, ਦਿਲਜੀਤ ਦੋਸਾਂਝ ਭਾਜੀ ਨੇ, ਅਮਰਿੰਦਰ ਗਿੱਲ ਉਹਨਾਂ ਨੇ, ਕੁਲਵਿੰਦਰ ਢਿੱਲੋਂ ਉਹਨਾਂ ਨੇ, ਹੈ ਨਾ। ਹਰ ਮਤਲਬ ਕੋਈ ਇਹੋ ਨਛੱਤਰ ਗਿੱਲ ਭਾਜੀ, ਕੋਈ ਇਹੋ ਜਿਹਾ ਕਲਾਕਾਰ ਨਹੀਂ ਜਿਹਨੇ ਉਹਨਾਂ ਦੇ ਗੀਤ ਨਾ ਗਾਏ ਹੋਣ। ਮਤਲਬ ਕਿ ਡੇਢ ਸੌ ਪਲੱਸ ਉਹਨਾਂ ਨੇ ਸੁਪਰ ਹਿੱਟ ਗੀਤ ਗੀਤ ਦਿੱਤੇ ਆਪਣੇ ਪੰਜਾਬੀ ਇੰਡਸਟਰੀ ਨੂੰ। ਅਤੇ ਅੱਜ ਬਹੁਤ ਅਫਸੋਸ ਹੋ ਰਿਹਾ ਕਿ ਉਹ ਸਾਡੇ ਵਿੱਚ ਨਹੀਂ ਰਹੇ। ਅੱਜ ਸਵੇਰੇ ਸਵੇਰੇ ਪਤਾ ਲੱਗਾ ਅਤੇ ਆਪਾਂ ਸਾਰਿਆਂ ਨੂੰ ਸ਼ੇਅਰ ਕੀਤਾ ਅਤੇ ਕਾਫੀ ਉੱਥੇ ਸਿੰਗਰ, ਕਲਾਕਾਰ, ਵੀਡੀਓ ਡਾਇਰੈਕਟਰ ਸਾਰੇ ਉੱਥੇ ਪਹੁੰਚੇ ਨੇ। ਪਰ ਤੁਹਾਡੇ ਮਾਧਿਅਮ ਅਸੀਂ ਫੇਰ ਕਹਿਣਾ ਚਾਹੁੰਦੇ ਹਾਂ ਕਿ ਤੇਈ ਤਰੀਕ ਨੂੰ, ਤੇਈ ਨਵੰਬਰ ਨੂੰ ਉਹਨਾਂ ਦੇ ਪਿੰਡ ਵਿਖੇ ਉਹਨਾਂ ਦੇ ਭੋਗ ਹੈਗਾ। ਉਹਨਾਂ ਦੇ ਜਿਹੜੇ ਕਲਾਕਾਰ ਜਾਂ ਜਿਹੜਾ ਉਹਨਾਂ ਦਾ ਕੋਈ ਪਿਆਰਾ ਹੈਗਾ, ਕੋਈ ਸੱਜਣ ਮਿੱਤਰ ਜਿਹਨੂੰ ਨਹੀਂ ਪਤਾ ਹੈ ਨਾ, ਤੁਹਾਡੇ ਮਾਧਿਅਮ, ਹੈਪੀ ਭਾਈ ਦੇ ਮਾਧਿਅਮ, ਠੀਕ ਹੈ ਨਾ, ਅਤੇ ਤੁਸੀਂ ਤੇਈ ਨਵੰਬਰ ਨੂੰ ਬਾਰਾਂ ਤੋਂ ਇੱਕ ਵਜੇ ਟਾਈਮ ਉੱਥੇ ਹੈਗਾ ਜੇ, ਅਤੇ ਤੁਸੀਂ ਸਾਰੇ ਜਣੇ ਜ਼ਰੂਰ ਪਹੁੰਚਣ ਅਤੇ ਉਹਨਾਂ ਦੇ ਦੁੱਖ ਵਿੱਚ ਸਾਰੇ ਆਪਾਂ ਸ਼ਾਮਲ ਹੋਈਏ। ਧੰਨਵਾਦ।
ਅੱਜ ਬੜੀ ਇੱਕ ਨਾ ਦਿਨ ਚੜ੍ਹਦਿਆਂ ਹੀ ਬੜੀ ਦੁੱਖਾਂ ਦੁੱਖ ਭਰੀ ਖਬਰ ਮਿਲੀ nimma loharka ਜੀ ਦੀ। ਬੜੇ ਉੱਘੇ ਗੀਤਕਾਰ ਨੇ, ਉਹਨਾਂ ਰਹਿਣਾ ਹੀ ਆ ਜਿੰਨਾ ਚਿਰ ਦੁਨੀਆ ਰਹਿੰਦੀ, ਉਹਨਾਂ ਦਾ ਨਾਂ ਰਹਿਣਾ ਹੀ ਰਹਿਣਾ ਆ। ਬੜਿਆਂ ਵੱਡਿਆਂ ਗਾਇਕਾਂ ਨੇ ਉਹਨਾਂ ਨੂੰ ਗਾਇਆ ਹੈ, ਜਿਸ ਤਰ੍ਹਾਂ ਲਲਿਤ ਭਾਈ ਨੇ ਦੱਸਿਆ ਸਾਰਿਆਂ ਨੇ ਨਾਂ। ਹੋਰ ਵੀ ਤਕ ਤਕਰੀਬਨ ਮੈਂ ਆਪ ਉਹਨਾਂ ਉਹਨਾਂ ਦੀਆਂ ਲਿਖੀਆਂ ਭੇਟਾਂ ਦੋ ਤਿੰਨ ਗਾਈਆਂ ਨੇ। ਬਹੁਤ ਮ ਦੁੱਖ ਹੋਇਆ ਹੈ ਔਰ ਮਾਲਕ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇ ਅਤੇ ਆਪਣੇ ਚਰਨਾਂ 'ਚ ਨਿਵਾਸ ਦੇ। ਬਹੁਤ ਮਿਹਰਬਾਨੀ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਸਾਢੇ ਕੁ ਤਿੰਨ ਵਜੇ ਮੇਰੀ ਅੱਖ ਖੁੱਲ੍ਹੀ ਔਰ ਮੈਨੂੰ ਆਦਤ ਇੱਕ ਹੈਗੀ ਆ ਵੀ ਜਦੋਂ ਵੀ ਮੇਰੀ ਅੱਖ ਖੁੱਲ੍ਹਦੀ, ਮੈਂ ਮੋਬਾਈਲ ਨੂੰ ਜ਼ਰੂਰ ਦੇਖਦਾ, ਮੋਬਾਈਲ ਆਪਣਾ, ਕਿਤੇ ਕੋਈ ਮਿਸ ਕਾਲ ਨਾ ਹੋ ਗਈ ਹੋਵੇ ਸੁੱਤਿਆਂ ਪਿਆਂ। ਅਤੇ ਜਦੋਂ ਮੈਂ ਮੋਬਾਈਲ ਖੋਲ੍ਹਿਆ, ਉੱਪਰ ਨਿੰਮੇ ਲੋਹਾਰਕੇ ਦੀ ਫੋਟੋ ਆਈ। ਮੈਂ ਕਿਹਾ ਵੈਸੇ ਹੀ ਪਾਈ ਹੋਣੀ, ਮੈਂ ਅੱਗੇ ਕੱਢ ਦਿੱਤੀ। ਥੋੜ੍ਹੀ ਕੁ ਦੇਰ ਬਾਅਦ ਫਿਰ ਦੇਖਿਆ, ਫਿਰ ਉਸੇ ਤਰ੍ਹਾਂ ਇੱਕ ਫੋਟੋ ਆਈ ਅਤੇ ਮੈਂ ਦੇਖਿਆ ਉਹਦੇ ਉੱਪਰ ਲਿਖਿਆ ਰਿਪ। ਉਸ ਵੇਲੇ ਐਸਾ ਇੱਕ ਝਟਕਾ ਲੱਗਾ ਕਿ ਚਾਰ ਕੁ ਦਿਨ ਪਹਿਲਾਂ ਮੇਰੇ ਨਾਲ, ਪੰਜ ਕੁ ਦਿਨ ਪਹਿਲਾਂ ਫੋਨ 'ਤੇ ਗੱਲ ਹੋਈ। ਫੋਨ ਉਹਦੇ ਬੇਟੇ ਨੇ ਚੱਕਿਆ, ਕਹਿੰਦੇ ਡੈਡੀ ਠੀਕ ਨਹੀਂ ਹੈ। ਮੇਰਾ ਕੋਈ ਉਹਦੇ ਨਾਲ ਚੱਲਦਾ ਸੀ ਥੋੜ੍ਹਾ ਬਹੁਤਾ ਲੜਾਈ ਝਗੜਾ ਯਾਰੀ ਦੋਸਤੀ ਵਾਲਾ ਉੱਦਾਂ ਹੀ। ਮੈਂ ਸੋਚਿਆ, ਮੈਂ ਕਿਹਾ ਹੋ ਸਕਦਾ ਇਹਨੇ ਇਸ ਕਰਕੇ ਮਤਲਬ ਕੀਤਾ ਹੋਵੇ ਵੀ ਯਾਰ ਉਹ ਸ਼ਾਹੀ ਨੇ ਮੈਨੂੰ ਵੱਧ ਘੱਟ ਬੋਲਣਾ ਅਤੇ ਤੂੰ ਫੋਨ ਚੱਕ ਕੇ ਕਹਿ ਦੇ ਠੀਕ ਨਹੀਂ। ਮੈਂ ਇਗਨੋਰ ਕੀਤਾ ਵੀ ਵੈਸੇ ਹੀ ਕੀਤਾ ਹੋਣਾ, ਠੀਕ ਹੋਣਾ ਚੰਗਾ ਭਲਾ। ਪੈਰ 'ਤੇ ਥੋੜ੍ਹੀ ਜਿਹੀ ਸੀਗੀ ਉਹਦੇ ਪ੍ਰੋਬਲਮ, ਉਹ ਕਾਫੀ ਦੇਰ ਤੋਂ, ਦੋ ਚਾਰ ਸਾਲ ਤੋਂ। ਜਦੋਂ ਅੱਜ ਮੈਂ ਖਬਰ ਉਹ ਸੁਣੀ ਹੈ, ਬੜਾ ਝਟਕਾ ਲੱਗਾ, ਬੜੇ ਦੁੱਖ ਦੀ ਗੱਲ ਹੈ। ਇੱਕ ਐਸਾ ਗੀਤਕਾਰ ਸੀਗਾ ਜਿਹਨੇ ਲਿਖਿਆ ਕਿ ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਕਹਿੰਦੇ ਤੈਨੂੰ ਦੇਖੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਵਾਕਿਆ ਹੀ ਉਸ ਬੰਦੇ ਨੂੰ ਅਸੀਂ ਦੇਖਦੇ ਹੁੰਦੇ ਸੀਗੇ, ਉਹ ਬੜਾ ਖੁਸ਼ ਮਿਜਾਜ਼ ਔਰ ਬੜਾ ਵਧੀਆ ਬੰਦਾ ਸੀਗਾ ਔਰ ਅੱਛਾ ਗਾਣਾ ਲਿਖ ਕੇ ਗਿਆ। ਸੋ ਇਹ ਗਾਣਾ ਉਹਦੇ ਉੱਪਰ ਵੀ ਅਸੀਂ ਢੁੱਕਦਾ, ਤੈਨੂੰ ਦੇਖੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਪਰਮਾਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇਹੋ ਜਿਹੇ ਗੀਤਕਾਰ ਬਹੁਤ ਘੱਟ ਪੈਦਾ ਹੁੰਦੇ ਆ ਜਿਨ੍ਹਾਂ ਨੇ ਆਪਣੇ ਸੱਭਿਆਚਾਰ ਨੂੰ ਸਾਂਭ ਕੇ ਰੱਖਿਆ ਹੋਵੇ। ਸੋ ਪਰਮਾਤਮਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇਈ ਤਰੀਕ ਨੂੰ ਅੰਤਿਮ ਅਰਦਾਸ ਹੈ। ਸੋ ਮੇਰੀ ਬੇਨਤੀ ਹੈ, ਜਿਸ ਕੋਲ ਵੀ ਵੀਰ ਦੇ ਕੋਲ ਟਾਈਮ ਹੋਵੇ ਅਤੇ ਲੋਹਾਰਕੇ ਪਹੁੰਚ ਕੇ ਉਹਦੀ ਅੰਤਿਮ ਅਰਦਾਸ ਦੇ ਵਿੱਚ ਜ਼ਰੂਰ ਸ਼ਾਮਲ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਸਾਰੇ ਕਲਾਕਾਰ ਇਕੱਠੇ ਹੋਏ ਹਾਂ ਕਿਉਂਕਿ ਸਵੇਰ ਤੋਂ ਹੀ ਅਸੀਂ ਫੇਸਬੁੱਕ ਤੇ ਵੇਖ ਰਹੇ ਸੀਗੇ ਕਿ ਸਾਡਾ ਬਹੁਤ ਹੀ ਪਿਆਰਾ ਵੀਰ nimma loharka, ਕਿਉਂਕਿ ਜਿਨ੍ਹਾਂ ਨੇ ਬੜੀ ਥੱਲਿਓਂ ਮਤਲਬ ਉਹਨਾਂ ਨੇ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਔਰ ਬੜੇ ਵੱਡੇ ਲੈਵਲ ਤੇ ਗਏ, ਜਿਨ੍ਹਾਂ ਦੇ ਬਹੁਤ ਹਿੱਟ ਗੀਤ ਦਿੱਤੇ, ਗੁੱਸਾ ਨਾ ਕਰੀ ਨੀ ਤੈਨੂੰ ਪਿੱਛੋਂ ਆਵਾਜ਼ ਮਾਰੀ ਵਰਗੇ ਗੀਤਾਂ ਨੂੰ ਹਿੱਟ ਜਿਹੜੇ ਨਛੱਤਰ ਗਿੱਲ ਜੀ ਨੇ ਗਾਏ, ਔਰ ਬਹੁਤ ਸਾਰੇ ਹੋਰ ਕਲਾਕਾਰਾਂ ਨੇ, ਜਿੰਨੇ ਸਾਡੇ ਅੰਮ੍ਰਿਤਸਰ ਦੇ ਕਲਾਕਾਰ ਆ ਉਹਨਾਂ ਨੇ ਬਹੁਤ ਸਾਰਿਆਂ ਕਲਾਕਾਰਾਂ ਨੇ ਉਸ ਗਾ- ਗੀਤਕਾਰ ਦੇ ਗੀਤ ਗਾਏ ਔਰ ਉਹ ਸਾਡੇ ਵਿੱਚੋਂ ਅੱਜ ਵਿਛੜ ਗਿਆ ਔਰ ਬੜੀ ਦੁੱਖ ਦੀ ਘੜੀ ਆ। ਤੇ ਇਸ ਕਰਕੇ ਅਸੀਂ ਸਾਰੇ ਅੱਜ ਇਕੱਠੇ ਹੋਏ ਆ ਕਿਉਂਕਿ ਸਸ- ਸਾਰੇ ਹੀ ਉਹਨਾਂ ਦੇ ਸ- ਜਿਹੜਾ ਸੰਸਕਾਰ ਸੀ ਉੱਥੇ ਗਏ ਸੀਗੇ ਤੇ ਹੁਣ ਅਸੀਂ ਇੱਥੇ ਇਕੱਠੇ ਹੋਏ ਆ ਔਰ ਤੇਈ ਤਰੀਕ ਨੂੰ ਉਹਨਾਂ ਦੀ ਅੰਤਮ ਅਰਦਾਸ ਆ ਔਰ ਸਾਰੇ ਸ਼ਾਮਲ ਹੋ। Thank you, ਮਿਹਰਬਾਨੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਹੀ ਚੈਨਲਾਂ ਤੇ ਵੀ ਪਤਾ ਹੈ, ਘਰ ਘਰ ਦੇ ਵਿੱਚ ਪਤਾ ਲੱਗ ਗਿਆ ਹੈ ਕਿ nimma loharka ਜੀ ਇਸ ਦੁਨੀਆ ਤੇ ਨਹੀਂ ਰਹੇ। ਇੰਨੇ ਵਧੀਆ ਗੀਤਕਾਰ ਦੀ ਪਹਿਚਾਣ ਬਣਨੀ ਜਾਂ ਬਣਾਉਣੀ ਪਰਮਾਤਮਾ ਦੇ ਹੱਥ ਵੱਸ ਹੁੰਦੀ ਹੈ। ਬਹੁਤ ਵਧੀਆ ਗੱਲ ਸੀਗੀ, ਉਹ ਬੰਦਾ ਇੰਨਾ ਵਧੀਆ ਲਿਖਦਾ ਸੀ ਕਿ ਬਾਰ-ਬਾਰ ਉਹਦੇ ਗੀਤ ਸੁਣਨ ਨੂੰ ਦਿਲ ਕਰਦਾ ਸੀ। ਜਿੰਨੇ ਕਲਾਕਾਰ ਜਿਨ੍ਹਾਂ ਨੇ ਗਾਏ ਆ ਉਹ ਵੀ ਵਧੀਆ ਕਲਾਕਾਰ ਸੀਗੇ, ਪਰ ਲਿਖਣ ਵਾਲਾ ਵੀ ਇੱਕ ਕਮਾਲ ਗੀਤਕਾਰ ਸੀਗਾ। ਉਹਦੇ ਸੰਸਕਾਰ ਤੋਂ ਆਏ ਆ।
ਬੜਾ ਦੁੱਖ ਹੋਇਆ ਉਹਦੇ ਬੱਚਿਆਂ ਨੂੰ ਵੇਖ ਕੇ, ਰੋਂਦਿਆਂ ਨੂੰ, ਪਰਿਵਾਰ ਨੂੰ। ਅਸੀਂ ਵੀ ਰੋਏ ਹਾਂ। ਬਹੁਤ ਅਫਸੋਸ ਹੈ ਕਿ ਇੱਕ ਐਡਾ ਵਧੀਆ ਗੀਤਕਾਰ, ਇੱਕ ਵਧੀਆ ਇਨਸਾਨ ਹੋਣ ਦੇ ਨਾਤੇ ਤੇ ਉਹ ਬੰਦੇ ਦਾ ਬਹੁਤ ਜ਼ਿਆਦਾ ਸਾਰਿਆਂ ਨੂੰ ਦੁੱਖ ਆ। ਸਾਡੇ ਨੂੰ ਵੱਧ ਹੋਰਨਾਂ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਦੁੱਖ ਆਊਗਾ, ਉਹਨਾਂ ਨੂੰ ਵੀ ਹੋਊਗਾ। ਤੇ ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਸੱਚੇ ਪਾਤਸ਼ਾਹ ਉਹਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਦੇਵੇ, ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇਈ ਤਰੀਕ ਨੂੰ, ਤੇਈ ਨਵੰਬਰ ਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਦੁੱਖ ਦੇ ਨਾਲ ਇਹ ਕਹਿਣਾ ਤੇ ਦੱਸਣਾ ਪਿਆ ਵੀ ਜਦੋਂ ਸਵੇਰੇ ਦਿਨ ਚੜ੍ਹਦਿਆਂ ਫੋਨ ਖੋਲ੍ਹਿਆ ਤੇ ਫੋਨ ਤੇ ਦੇਖਿਆ ਕਿ ਸਾਡੇ ਛੋਟੇ ਵੀਰ ਉੱਘੇ ਲਿਖਾਰੀ nimma loharka ਜੀ, ਜਿਹੜੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਇਹ ਪੜ੍ਹ ਕੇ ਸੁਣ ਕੇ ਬਹੁਤ ਦੁੱਖ ਹੋਇਆ ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਭਾਣਾ ਮੰਨਣ ਦਾ ਬਲ ਬਖਸ਼ਣ। Thank you.